ਹੈਲੋ ਦੋਸਤੋ, ਕੀ ਹਾਲ ਚਾਲ ਸਾਰਿਆਂ ਦਾ? ਤੁਸੀਂ ਦੇਖ ਰਹੇ ਹੋ YouTube channel Prince Hirke Wala. ਤੇ ਅੱਜ ਨਾ ਆਪਾਂ ਇੱਕ ਨਿੱਕੀ ਜਿਹੀ ਇਨਫੋਰਮੇਸ਼ਨ ਸ਼ੇਅਰ ਕਰਨ ਲੱਗੇ ਆਂਗੇ। ਜਿਵੇਂ ਕਿ ਆਪਣੇ ਦਿਮਾਗ 'ਚ ਹੁੰਦਾ ਹੀ ਹੈ ਨਾ, ਕੋਈ ਦੋ ਸਿਲੰਡਰ, ਤਿੰਨ ਸਿਲੰਡਰ ਜਾਂ ਚਾਰ ਸਿਲੰਡਰ ਜਾਂ ਕੋਈ ਵੀ ਛੇ ਸਿਲੰਡਰ ਇੰਜਣ ਹੈਗਾ ਆਪਣੇ ਕੋਲੇ, ਤੇ ਉਹ ਚੱਲਦਾ ਚੱਲਦਾ ਤਾਂ ਪਿਸਟਨ ਰੁਕ ਗਿਆ, ਕਿਉਂਕਿ ਜੇ ਸੀਜ਼ ਹੋਊਗਾ ਤਾਂ ਸਾਰਾ tractor ਜਾਮ ਹੀ ਹੋ ਜਾਊਗਾ। ਜੇ ਉਹਦਾ ਚੱਲਦੇ ਚੱਲਦੇ ਦਾ ਇੱਕ ਪਿਸਟਨ ਰੁਕ ਗਿਆ ਜਾਂ ਕੋਈ ਤਕਨੀਕੀ ਦਿੱਕਤ ਆ ਗਈ, ਉਹਦਾ ਇੰਜੈਕਟਰ ਖਰਾਬ ਹੋ ਗਿਆ, ਜੇ ਤੇਲ ਜਾਣੋਂ ਹਟ ਗਿਆ, ਕੀ ਦਿੱਕਤ ਆਊਗੀ ਤੇ ਕਿਹੜੇ ਕਿਹੜੇ ਮੁੱਦਿਆਂ ਤੇ ਇਹ ਦਿੱਕਤ ਆ ਸਕਦੀ ਹੈਗੀ, ਕਿਹੜੇ ਕਾਰਨਾਂ ਕਰਕੇ, ਕੀ ਕਰਨਾ, ਇਹ ਚੱਲ ਜੂ ਚਾਰ ਸਿਲੰਡਰ ਤਿੰਨ ਤੇ ਚੱਲ ਜੂ, ਕਿਉਂਕਿ ਤਿੰਨ ਤਾਂ ਬਾਕੀ ਪ੍ਰੋਪਰਲੀ ਵਰਕ ਕਰ ਹੀ ਰਹੇ ਨੇ। ਇਹ ਤੇ ਆਪਾਂ ਗੱਲ ਕਰਦੇ ਹਾਂ, ਛੋਟੀ ਜਿਹੀ ਵੀਡੀਓ ਬਣਾਵਾਂਗੇ। ਤੇ ਸਾਰੇ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਤਿੰਨ ਤੇ ਚਾਰ ਸਿਲੰਡਰ ਇੰਜਨ ਦੀ, ਜਾਂ ਇਹ ਤੋਂ ਵੱਡਿਆਂ ਦੀ ਗੱਲ ਕਰਦੇ ਹਾਂ, ਦੋ ਦੀ ਆਪਾਂ ਨਹੀਂ ਕਰ ਰਹੇ, ਤਿੰਨ, ਚਾਰ ਤੇ ਛੇ, ਅੱਠ, ਬਾਰਾਂ ਜਿੰਨੇ ਵੀ ਹੈ ਨਾ ਇਹਦੇ ਉੱਪਰਲੇ, ਉਹਨਾਂ ਦੀ ਗੱਲ ਕਰਦੇ ਹੈਗੇ। ਇੰਜਣ ਜੇ ਦਾ ਕਈ ਸਮੱਸਿਆਵਾਂ ਹੁੰਦੀਆਂ, ਜਿਵੇਂ ਇੱਕ ਪਿਸਟਨ ਟੁੱਟ ਗਿਆ ਜਾਂ ਸੀਜ਼ ਹੋ ਗਿਆ, ਉਹ tractor ਲਗਭਗ ਬਾਹਲਾ ਟਾਈਮ ਨਹੀਂ ਚੱਲਦਾ, ਕਿਉਂਕਿ ਇਹਦੇ ਇੰਜਨ ਦੇ ਅੰਦਰ ਅੜਨ ਲੱਗ ਗਿਆ, ਉਹ ਇੱਕੋ ਦਮ ਸਾਰੀ ਕਰੈਂਕ ਵੀ ਤੋੜ ਸਕਦਾ, ਠੀਕ ਹੈ ਨਾ। ਅੰਦਰੋਂ ਹਿੱਸਾ ਜਿਹੜਾ ਬਾਡੀ ਹੁੰਦੀ ਹੈਗੀ, ਚੈਂਬਰ ਕਹਿ ਲਓ ਤੁਸੀਂ ਸਾਰਾ, ਉਹ ਤੋੜ ਸਕਦਾ, ਬਲੋਕ ਟੁੱਟ ਸਕਦਾ ਗਾ ਉਹਦਾ। ਤਾਂ ਇੰਜਣ ਤਾਂ ਮੈਨੂੰ ਨਹੀਂ ਲੱਗਦਾ ਬਾਹਲਾ ਟਾਈਮ ਕੱਢੂਗਾ, ਕਿਉਂਕਿ ਇਹ ਚੀਜ਼ਾਂ ਕਰਕੇ। ਅਤੇ ਜੇ ਦੂਜੀ ਆਪਾਂ ਗੱਲ ਕਰੀਏ, ਇੱਕ ਹੋਰ ਦਿੱਕਤ ਆ ਸਕਦੀ ਆ, ਜਿਵੇਂ ਆਪਣੇ ਇੰਜੈਕਟਰ 'ਚ ਆਨਲਾਈਨ ਪੰਪ ਆ ਜਾਂ ਰੋਟਰੀ ਪੰਪ, ਉਹ ਪਾਈਪ 'ਚ ਤੇਲ ਜਾਣੋਂ ਹਟ ਗਿਆ, ਬੰਦ ਹੋ ਗਿਆ, ਜਾਂ ਪੰਪ 'ਚ ਉਹ ਇੰਜੈਕਟਰ ਨੂੰ ਤੇਲ ਹੀ ਬੰਦ ਹੋ ਗਿਆ, ਉੱਧਰ ਜਾਣੋਂ ਹੀ ਹਟ ਗਿਆ, ਜਾਂ ਅੱਗੇ ਇੰਜੈਕਟਰ ਖਤਮ ਹੋ ਗਿਆ। ਉਹਦੇ ਬੇਸ 'ਤੇ ਹੋਊ ਕੀ? ਸਾਰਿਆਂ ਤੋਂ ਪਹਿਲਾਂ ਤਾਂ ਜਦੋਂ ਇੰਜਣ ਮਤਲਬ ਥੋੜ੍ਹਾ ਟਾਈਮ ਚੱਲੂਗਾ, ਦਸ ਪੰਦਰਾਂ ਸਕਿੰਟ ਲਾ ਲਓ, ਨਹੀਂ ਇੰਜਣ ਨਹੀਂ ਪੰਪ, ਅਤੇ ਉਹ ਜਾਂ ਤਾਂ ਪੈਪ ਪਾੜ ਦੂ ਜਦੋਂ ਓਵਰ ਪ੍ਰੈਸ਼ਰ ਹੋ ਗਿਆ, ਜਾਂ ਪੰਪ 'ਚੋਂ ਕੁਛ ਟੁੱਟੂਗਾ, ਜਾਂ ਇੰਜੈਕਟਰ ਔਨਲਾਈਨ ਹੀ ਹੋ ਜੂ। ਔਨਲਾਈਨ ਕਹਿ ਤਾ ਸਿੱਧੋ, ਮਤਲਬ ਆਪਾਂ ਵੈਸੇ ਹੀ ਕਹਿ ਦਿੰਦੇ ਹਾਂ, ਜੋੜ 'ਚ ਕੀ ਕੰਮ ਤਾਂ ਔਨਲਾਈਨ ਹੀ ਹੋਇਆ ਪਿਆ। ਅਤੇ ਸਿੱਧਾ ਤੁਸੀਂ ਕਹਿ ਲਓ ਕਿ ਇੰਜੈਕਟਰ ਸਿੱਧਾ ਅੱਗੋਂ ਜਿਹੜੀ ਹੁੰਦੀ ਉਹ ਪਾਟ ਪੂਟ ਕੇ ਸਿੱਧਾ ਤੇਲ ਜਾਣ ਲੱਗ ਜੂਗਾ, ਪ੍ਰੈਸ਼ਰ ਨਹੀਂ ਹੋਣਾ ਉਹਦੇ ਨਾਲ, ਅੰਦਰ ਕੰਬਸਸ਼ਨ ਨਹੀਂ ਹੋਣਾ, ਮਤਲਬ ਅੱਗ ਨਹੀਂ ਮੱਚਣੀ, ਫਾਇਰਿੰਗ ਆਰਡਰ ਸਹੀ ਨਹੀਂ ਬਣਨਾ ਉਹਦਾ। ਤਾਂ ਕਰਕੇ ਉਦੋਂ ਵੀ ਇੰਜਣ ਜ਼ਰੂਰ ਚੱਲੂ, ਪਰ ਮਤਲਬ ਕੱਚਾ ਧੂੰਆਂ ਮਾਰੀ ਜਾਊ, ਜਿਵੇਂ ਆਪਾਂ ਚਿੱਟਾ ਧੂੰਆਂ ਕਹਿ ਦਿੰਦੇ ਹਾਂ, ਜਾਂ ਕਾਲਾ ਧੂੰਆਂ ਮਾਰੀ ਜਾਊਗਾ। ਅਤੇ ਜੇ ਪੰਪ 'ਚ ਤੇਲ ਪਹੁੰਚਦੀ ਨਹੀਂ, ਮੰਨ ਕੇ ਚੱਲੋ ਉਹ ਇੰਜੈਕਟਰ 'ਚ ਤੇਲ ਪਹੁੰਚਦੀ ਨਹੀਂ, ਉਹ ਸਿਲੰਡਰ 'ਚ ਪਿਸਟਨ 'ਤੇ ਤੇਲ ਜਾ ਹੀ ਨਹੀਂ ਰਿਹਾ, ਉਹ ਮਾਮਲੇ 'ਚ ਕੀ ਹੋਊਗਾ? tractor ਤੁਹਾਡਾ ਜ਼ਰੂਰ ਚੱਲੀ ਜਾਊ, ਉਹ ਮਾਮਲੇ 'ਚ ਕੋਈ ਜ਼ਿਆਦਾ ਟੁੱਟ ਭੱਜ ਵੀ ਨਹੀਂ ਹੋਣੀ, ਪਰ ਇਹ ਸੇਫ ਕੁਛ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਐਂ ਤਾਂ ਆਪਾਂ ਚੱਲਦੀ ਸੜਕ 'ਤੇ ਦੋ ਸਿਲੰਡਰ ਬੰਦ ਕਰ ਲਿਆ ਕਰੀਏ ਕਿ ਤੇਲ ਘੱਟ ਖਾਊਗਾ, ਪਰ ਇੱਦਾਂ ਨਹੀਂ ਹੋਣਾ। ਜਿਵੇਂ ਚਾਰ ਸਿਲੰਡਰ ਇੰਜਣ ਆ ਤਾਂ ਉਹਦੇ ਲਗਭਗ ਸੌ ਐਚ ਪੀ ਦਾ tractor ਹੈ, ਜੇ ਪਰ ਸਿਲੰਡਰ ਆਪਾਂ ਨੂੰ ਪੱਚੀ ਐਚ ਪੀ ਮਿਲੀ ਜਾਂਦੀ ਤਾਂ ਆਟੋਮੈਟਿਕਲੀ ਇਹ ਪਝੱਤਰ ਐਚ ਪੀ ਦਾ ਰਹਿ ਗਿਆ ਆਪਣਾ। ਜਿਹੜਾ ਪਾਵਰ ਲੋਸ ਦੂਜੇ ਪਿਸਟਨਾਂ 'ਤੇ ਲੋਡ ਹੋਊ, ਉਹਦੇ ਨਾਲ ਵੀ ਪਾਵਰ ਤਾਂ ਘਟੂਗੀ, ਸੱਠ ਪੈਂਹਠ ਐਚ ਪੀ ਦਾ ਰਹਿ ਜੂ ਆਪਣਾ tractor ਉਹ ਇੱਕ ਪਿਸਟਨ ਬੰਦ ਹੋਣ ਨਾਲ ਹੀ, ਜਿੱਥੇ ਆਪਣਾ ਸੌ ਐਚ ਪੀ ਦਾ ਸੀਗਾ। ਅਤੇ ਉਹਦੇ ਬੰਦ ਹੋਣ ਨਾਲ ਤੁਸੀਂ ਆਖੋ ਯਾਰ ਚਲੋ ਖਰਚਾ ਘਟੂਗਾ ਨਾ, ਖਰਚਾ ਵੀ ਵਧੂ, ਕਿਉਂਕਿ ਲੋਡ 'ਚ ਚੱਲੂ ਇੰਜਣ ਅਤੇ ਟੁੱਟ ਭੱਜ ਕੀ ਹੋਊਗੀ।
ਟੁੱਟ ਭੱਜ ਉਹ 'ਚ ਥੋੜ੍ਹੇ ਟਾਈਮ ਤਾਂ ਨਹੀਂ ਹੋਣੀ। ਲਾ ਲਓ ਤੁਸੀਂ ਥੋੜ੍ਹਾ ਜਿਹਾ ਜੇ ਆਪਾਂ ਲੋ ਆਰ ਪੀ ਐਮ 'ਤੇ ਬਿਨਾਂ ਲੋਡ ਤੋਂ ਚੱਲਣਾ, ਕੋਈ ਐਮਰਜੈਂਸੀ ਸਿਚੁਏਸ਼ਨ ਆ ਕਿ ਟਰੈਫਿਕ 'ਚ ਆਂਗੇ ਜਾਂ ਆਪਾਂ ਰੋਡ 'ਤੇ ਜਮਾਂ ਸਿੱਧੇ ਖੜ੍ਹੇ ਆਂਗੇ, ਇੱਕ ਪਿਸਟਨ ਚੱਲਦੇ ਚੱਲਦੇ ਜੇ ਕੋਈ ਦਿੱਕਤ ਆ ਗਈ ਤਾਂ ਆਪਾਂ ਉਹਨੂੰ ਇੰਨਾ ਕਰ ਸਕਦੇ ਕਿ ਸਾਈਡ ਸੂਟ 'ਤੇ ਕਰ ਲਈਏ ਨਾ, ਅਤੇ ਥੋੜ੍ਹਾ ਬਹੁਤ ਹੋਰ ਵੀ ਚਲਾ ਸਕਦੇ, ਪਰ ਇੰਨਾ ਨਹੀਂ ਚਲਾ ਸਕਦੇ ਹੁੰਦੇ ਹੈ ਨਾ। ਇਹ ਸਿਰਫ ਉਹੀ ਮਾਮਲੇ 'ਚ ਜੇ ਪਿਸਟਨ ਨੂੰ ਤੇਲ ਜਾਣੋਂ ਹਟ ਗਿਆ, ਠੀਕ ਹੈ ਨਾ, ਕਿਉਂਕਿ ਜੇ ਤੇਲ ਜਾਈ ਗਿਆ ਉਹ ਸਿਲੰਡਰ ਭਰ ਜੂਗਾ ਅਤੇ ਹੋ ਸਕਦਾ ਕੋਈ ਬਲਾਸਟ ਵੀ ਹੋ ਜੇ, ਇੰਜਣ ਵੀ ਪਾਟ ਜੇ, ਉਹਦੇ ਮਤਲਬ ਉਹ ਏਰੀਏ ਉਹ ਮਤਲਬ ਉਹ ਮਾਇਨੇ ਦੇ ਵਿੱਚ ਬਹੁਤ ਨੁਕਸਾਨ ਹੋਊਗਾ। ਅਤੇ ਜੇ ਤੇਲ ਜਾਣੋਂ ਹਟਿਆ ਫਿਰ ਥੋੜ੍ਹਾ ਘੱਟ ਹੋਊਗਾ। ਉਹਦੇ ਹੋਊਗਾ ਕੀ, ਜਦੋਂ ਤਿੰਨ ਸਿਲੰਡਰ ਸੀਗੇ, ਚਾਰ ਲਾ ਲਓ ਤੁਸੀਂ, ਆਹ ਚਾਰ ਸਿਲੰਡਰ ਨੇ, ਆਹ ਬੰਦ ਹੋ ਗਿਆ, ਠੀਕ ਹੈ ਨਾ, ਆਹ ਤਿੰਨ ਚੱਲੀ ਜਾਂਦੇ, ਆਹ ਸਿਲੰਡਰ 'ਤੇ ਬਹੁਤ ਲੋਡ ਆਊਗੀ, ਮਤਲਬ ਜਿੱਥੇ ਇਹ ਕਰੈਂਕ ਜੁੜੀ ਆ ਅਤੇ ਇੱਕ ਇਹਦੀ ਇਹਦਾ ਬਹੁਤ ਲੋਡ ਆਊਗਾ ਇੱਧਰੋਂ, ਹੋ ਸਕਦਾ ਇੱਥੋਂ ਕਰੈਂਕ ਟੁੱਟ ਜੇ, ਓਵਰਹੀਟ ਹੋ ਜੇ tractor, ਜਦੋਂ ਅੰਦਰ ਤੇਲ ਜਮ੍ਹਾਂ ਹੋਈ ਗਿਆ ਕੰਮ ਕਰਨੋਂ ਹਟ ਜੂਗਾ, ਟੁੱਟ ਭੱਜ ਤਾਂ ਨਜਾਇਜ਼ ਜਿਹੀ ਗੱਲ ਹੀ ਹੋਊਗੀ। ਪਰ ਇਹ ਤਾਂ ਹਾਈ ਆਰ ਪੀ ਐਮ 'ਤੇ ਹੋ ਸਕਦੀ ਹੈ, ਲੋ ਆਰ ਪੀ ਐਮ 'ਤੇ ਇੰਨੀ ਟੁੱਟ ਭੱਜ ਨਹੀਂ ਹੋ ਸਕਦੀ ਗੀ। ਹਾਂ, ਜੇ ਤੁਸੀਂ ਕਹਿੰਦੇ ਹੋ ਕਿ ਚੱਲ ਸਕਦਾ ਜੇ ਆਪਾਂ ਬੰਦ ਕਰ ਦਈਏ, ਨਹੀਂ, ਪਰ ਇਹ ਪੋਸੀਬਲ ਹੈ ਹੀ ਨਹੀਂ। ਇਹਦੇ ਲਈ ਤੁਸੀਂ ਆਪਦਾ ਇੰਜਨ ਹੀ ਛੋਟਾ ਲੈ ਲਓ, ਕਿਉਂਕਿ ਇਹਦਾ ਫਾਇਰਿੰਗ ਆਰਡਰ ਬਣਿਆ ਹੁੰਦਾ, ਇਹ ਨਹੀਂ ਚੱਲਣਾ, ਇਹ ਨਹੀਂ ਚੱਲਣਾ, ਇਹ ਨਹੀਂ ਚੱਲਣਾ। ਜਦੋਂ ਉਹ ਚੱਲਿਆ ਕਰੂ ਉਹਦੀ ਜਗ੍ਹਾ ਹੋਊਗੀ, ਉਹਦੀ ਜਗ੍ਹਾ ਦਬ ਜਾ ਕਰੂ tractor, ਮਤਲਬ ਮਿਸ ਫਾਇਰ ਕਰ ਜੂ, ਪੜਾਕੇ ਜੇ ਮਾਰਨ ਲੱਗ ਜੂਗਾ। ਜਦੋਂ ਉਹ ਸਿਲੰਡਰ ਉਹ ਪਿਸਟਨ ਨੇ ਥੱਲੇ ਜਾਣਾ ਸੀ, ਉਦੋਂ ਪਾਵਰ ਪ੍ਰੋਡਿਊਸ ਕਿਸੇ ਸਿਲੰਡਰ ਨੇ ਨਹੀਂ ਕਰਨੀ, ਉਹਨੇ ਹੀ ਕਰਨੀ ਸੀ। ਤਾਂ ਇਹਦਾ ਹੋਊਗਾ ਕਿ ਜਿਹੜੇ ਇੰਜਨ ਦੇ ਆਪਦੇ ਚੱਕਰ ਹੁੰਦੇ ਹੈਗੇ, ਉਹ ਚੱਕਰਾਂ ਦੇ ਹਿਸਾਬ ਨਾਲ ਦੂਜਾ ਆਪੇ ਚੱਲ ਪਿਆ ਕਰੂ ਉਹਦੀ ਜਗ੍ਹਾ, ਇਹ ਸਿਸਟਮ ਹੋਊਗਾ। ਹੁਣ ਆਪਾਂ ਹੋਰ ਕਿਹੜੇ ਮੁੱਦਿਆਂ 'ਤੇ, ਮਤਲਬ ਹੋਰ ਕਿਹੜੇ ਏਰੀ ਮਾਇਨੇ ਦੇ ਵਿੱਚ ਇਹ ਚੀਜ਼ ਹੋ ਸਕਦੀ ਹੈ ਕਿ ਆਪਣਾ ਪਿਸਟਨ ਬੰਦ ਹੋ ਜੇ? ਇੱਕ ਤਾਂ ਜੇ ਰਿੰਗ ਖਤਮ ਹੋ ਜਾਣ, ਕਿਉਂਕਿ ਜਦੋਂ ਰਿੰਗ ਹੁੰਦੇ ਉਹ ਥੱਲੇ ਤੇਲ ਨਹੀਂ ਜਾਣ ਦਿੰਦੇ ਡੀਜ਼ਲ, ਹੈ ਨਾ, ਕਿ ਮਤਲਬ ਥੱਲੇ ਨਹੀਂ ਜਾਂਦੀ ਹਵਾ ਹੁਵਾ, ਸੀਲ ਹੀ ਕਹਿ ਲਓ ਤੁਸੀਂ, ਇੱਕ ਸੀਲ ਹੀ ਹੁੰਦੇ ਆ ਰਿੰਗ ਪਿਸਟਨ। ਜਦੋਂ ਥੱਲੇ ਜਾਣ ਲੱਗ ਜੂਗਾ, ਇੰਜਨ ਦੇ ਜਿਹੜਾ ਮਗਲੈਲ 'ਚ ਮਿਲਣ ਲੱਗ ਜੂਗਾ ਡੀਜ਼ਲ, ਅਤੇ ਸਾਰਾ ਓਵਰਹੀਟ ਹੋਊਗਾ tractor. ਅਤੇ ਜੇ ਥੱਲੇ ਵੀ ਨਹੀਂ ਜਾ ਰਿਹਾ, ਪਿਸਟਨ ਹੀ ਟੁੱਟ ਗਿਆ, ਤਾਂ ਪਿਸਟਨ ਨੇ ਕੀ ਕਰਨਾ ਗਾ, ਤੇਲ ਮਚਾਉਣਾ ਨਹੀਂ ਇੰਨਾ, ਅਤੇ ਉਹ ਵਿੱਚ ਚਿੱਟਾ ਧੂੰਆਂ ਮਾਰੀ ਜਾਊ, ਕਾਲਾ ਧੂੰਆਂ ਮਾਰੀ ਜਾਊ, ਵਿੱਚ ਹੀ ਜਮ੍ਹਾਂ ਹੋਈ ਜਾਊ ਤੇਲ। ਅਤੇ ਗੱਡੀਆਂ ਦੇ ਵਿੱਚ ਤਾਂ ਕੈਟਾਲਾਈਟ ਕਨਵਰਟਰ ਹੁੰਦਾ, ਉਹ ਡੈਮੇਜ ਹੋ ਜੂਗਾ ਜਦੋਂ ਇੰਨਾ ਧੂੰਆਂ ਉਹਨੇ ਜਾਈ ਗਿਆ, ਉਹਨੇ ਰੋਕਣਾ ਨਹੀਂ। ਅਤੇ ਮਤਲਬ tractor ਦੇ ਵਿੱਚ ਤਾਂ ਆਪਣੇ ਸਿੱਧੀ ਭੱ ਬਾਹਰ ਹੀ ਕੱਢੀ ਹੁੰਦੀ ਹੈ ਨਾ ਭੱਠੀ ਤੋਂ, ਅਤੇ ਉਹ 'ਚ ਇੰਨੀ ਦਿੱਕਤ ਨਹੀਂ ਹੋਣੀ ਗੀ, ਪਰ ਹਾਂ ਇੰਜਨ ਨੂੰ ਜ਼ਰੂਰ ਨੁਕਸਾਨ ਹੋਊਗਾ। ਲਗਭਗ ਤੁਸੀਂ ਐਂ ਲਾ ਲਓ ਲੋ ਆਰ ਪੀ ਐਮ 'ਤੇ ਜੇ ਤੁਸੀਂ ਬਚਾਅ ਵੀ ਕਰਨਾ ਹੈ ਨਾ ਕਿ ਯਾਰ ਚੱਲੀ ਜਾਂਦਾ tractor, ਚੱਲੀ ਜਾਂਦਾ ਹੈਗਾ, ਥੋੜ੍ਹਾ ਮੋਟਾ ਬਚਾਅ ਕਰਨਾ ਹੈਗਾ ਤਾਂ ਲੋ ਆਰ ਪੀ ਐਮ 'ਤੇ ਕਰ ਸਕਦੇ ਹਾਂ ਆਪਾਂ। ਅਤੇ ਬਾਕੀ ਜੇ ਆਪਾਂ ਟੈਕਨੀਕਲੀ ਯੂਜ਼ ਕਰੀਏ ਕਿ ਇੰਨਾ ਫ ਨਹੀਂ ਚੱਲ ਸਕਦਾ, ਜਿਵੇਂ ਪਿਛਲੇ ਇੱਕ ਕੋਟੜੇ ਮੇਲਾ ਸੀਗਾ ਸਾਡੇ ਨੇੜੇ, ਉੱਥੇ ਲੱਕੀ ਗੋਲਡ ਸਮਿਥ ਦੇ tractor ਦੇ ਤਿੰਨ ਪਿਸਟਨ ਸੀ, ਇੱਕ ਖਤਮ ਹੋ ਗਿਆ, ਫਿਰ ਵੀ ਉਹਨੇ ਗੇੜਾ ਲਾ ਤਾ। ਉਹ ਉੱਥੇ ਲਾ ਜ਼ਰੂਰ ਸਕਦਾ ਹੈਗਾ, ਪਰ ਉਹਦਾ ਹੋਰ ਜਾ ਕੇ ਕੀ ਡੈਮੇਜ ਹੋਏ, ਕਿਤੇ ਇੱਕ ਪਿਸਟਨ ਸੀ ਜਾਂ ਡੈਮੇਜ, ਕਿਤੇ ਦੂਜੇ ਵੀ ਹੋਣਗੇ, ਇੰਜਣ ਦਾ ਵੀ ਕੋਈ ਵੱਡਾ ਨੁਕਸਾਨ ਹੋ ਸਕਦਾ ਹੈਗਾ। ਚਲੋ।
ਕੁਦਰਤੀ ਗੱਲ ਹੈਗੀ ਜਾਂ ਕੋਈ ਇੰਨਾ ਧੱਕਾ ਨਹੀਂ ਲੱਗਿਆ ਹੁੰਦਾ tractor ਨੂੰ, ਉੱਥੇ ਬਚ ਜਾਂਦਾ ਹੈਗਾ, ਪਰ ਵੈਸੇ ਤਾਂ ਉਹਨੇ ਟੁੱਟਣੀ ਟੁੱਟਣਾ ਹੁੰਦਾ ਗਾ। ਇਹ ਤਾਂ ਆਪਣੀ ਗੱਲ ਕਨਫਰਮ ਹੀ ਹੈਗੀ ਕਿ ਨੁਕਸਾਨ ਤਾਂ ਹੋਊਗਾ ਹੀ ਹੋਊਗਾ। ਅਤੇ ਬਾਕੀ ਜੇ ਤੁਹਾਡੇ ਮਨ ਦੇ ਵਿੱਚ ਹੋਰ ਸਵਾਲ ਆ ਨਾ ਕਿ ਹੋਰ ਮਤਲਬ ਕੋਈ ਵੀ ਹੋ ਸਕਦਾ, ਤੁਸੀਂ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਵੀਡੀਓ ਬਣਾ ਦਾਂਗੇ। ਅਤੇ ਇਹ 'ਤੇ ਵੀ ਮੈਨੂੰ ਕੁਛ ਲੋਕਾਂ ਨੇ ਪੁੱਛਿਆ ਸੀ ਬਈ ਕਿਵੇਂ ਕਰੀਏ, ਆਪਦੇ ਵੀ ਮਨ 'ਚ ਗੱਲ ਆਉਂਦੀ ਹੁੰਦੀ ਹੈ ਨਾ ਯਾਰ ਯਾਰ ਤੇਲ ਬੜਾ ਖਾਂਦਾ ਗਾ, ਸੜਕ 'ਤੇ ਖਾਲੀ ਚੱਲਦਾ, ਆਪਾਂ ਇੱਕ ਪਿਸਟਨ ਹੀ ਬੰਦ ਕਰ ਦਿੰਦੇ ਨੇ, ਆਪਾਂ ਇਹ ਕਰ ਦਿੰਦੇ ਹਾਂ, ਉਹ ਕਰ ਦਿੰਦੇ ਹੈਗੇ। ਹਰੇਕ ਦੇ ਮਨ 'ਚ ਇਹੋ ਜਿਹੀਆਂ ਇੱਛਾ ਆਉਂਦੀਆਂ ਹੀ ਨੇ, ਆਪਾਂ ਇਹ ਕਰਕੇ ਦੇਖ ਲਈਏ, ਉਹ ਕਰਕੇ ਦੇਖ ਲਈਏ, ਤਾਂ ਕਰਕੇ ਆਪਾਂ ਇੱਕ ਵੀਡੀਓ ਬਣਾ ਤੀ, ਠੀਕ ਹੈ ਨਾ। ਅਤੇ ਬਾਕੀ ਕੋਈ ਅੱਜ ਤੱਕ ਇਹੋ ਜਿਹਾ ਇੰਜਣ ਆਇਆ ਨਹੀਂ ਜਾਂ ਕੋਈ ਇੰਜਣ ਬਣੇ ਹੀ ਨਹੀਂ ਜਿਹੜਾ ਕਿ ਇਹ ਚੀਜ਼ ਨੂੰ ਫੋਲੋ ਕਰੇ, ਟਰਮਸ ਨੂੰ ਫੋਲੋ ਕਰੇ ਕਿ ਇੱਕ ਪਿਸਟਨ ਬੰਦ ਹੋ ਜੇ। ਜੇ ਹਾਂ ਸੀ ਆਰ ਡੀ 'ਚ ਜਿਵੇਂ ਕਹਿੰਦੇ ਹੁੰਦੇ ਸੀਗੇ ਕਿ ਯਾਰ ਤੇਲ ਘਟਾ ਦਿੰਦਾ, ਪਿਸਟਨ ਬੰਦ ਹੋ ਜਾਂਦਾ, ਬਹੁਤ ਲੋਕਾਂ ਦਾ ਵਹਿਮ ਸੀ। ਚਲੋ ਹੁਣ ਤਾਂ ਬਹੁਤ ਪੁਰਾਣੀ ਗੱਲ ਹੋ ਗਈ, ਨਿਕਲ ਗਏ ਵਹਿਮ ਲੋਕਾਂ ਦੇ। ਪਰ ਉਹ 'ਚ ਲੋਕਾਂ ਨੂੰ ਕੀ ਲੱਗਦਾ ਹੁੰਦਾ ਸੀ ਨਾ ਕਿ ਇਹ 'ਚ ਬਈ ਤੇਲ ਘੱਟ ਜਾਂਦਾ, ਪਿਸਟਨ ਬੰਦ ਹੋ ਜਾਂਦੇ, ਦੋ ਤੇ ਚੱਲਣ ਲੱਗ ਜਾਂਦੇ, ਚਾਰ ਸਿਲੰਡਰ ਦੋ ਤੇ। ਇਹ ਹਊਆ ਜਿਹਾ ਵੀ ਉੱਠਿਆ ਸੀਗਾ, ਕਈ ਲੋਕਾਂ ਨੂੰ ਪਤਾ ਵੀ ਆ, ਪਰ ਇੱਦਾਂ ਦੀ ਕੋਈ ਗੱਲ ਹੁੰਦੀ ਨਹੀਂ, ਠੀਕ ਹੈ ਨਾ। ਤੇਲ ਘਟਾ ਸਕਦੇ ਹਾਂ ਪਰ ਬੰਦ ਨਹੀਂ ਕਰ ਸਕਦੇ ਚੀਜ਼ ਦੀ, ਕਿਉਂਕਿ ਨਾ ਜਿਹੜਾ ਇੰਜਣ ਕੈਲੀਬਰੇਟ ਕੀਤਾ ਹੁੰਦਾ, ਇੰਜਣ ਬਣਿਆ ਹੁੰਦਾ, ਉਹ ਚਾ ਮਤਲਬ ਜੇ ਤਿੰਨ ਆ ਤਾਂ ਤਿੰਨ ਨੂੰ ਲਾ ਕੇ, ਚਾਰ ਨੂੰ ਚਾਰ ਨੂੰ ਲਾ ਕੇ, ਉਹ ਸਾਰੀ ਉਹਨਾਂ ਦੀ ਵਾਈਬ੍ਰੇਸ਼ਨ ਇੰਨੀ ਵੱਧ ਜੂ ਇੰਜਣ ਦੀ, tractor ਦੀ ਵਾਈਬ੍ਰੇਸ਼ਨ ਇੰਨੀ ਵੱਧ ਜੂ ਕਿ ਐ ਨਹੀਂ ਤਾਂ ਤੁਹਾਡੇ ਮਤਲਬ ਵਾਈਬ੍ਰੇਸ਼ਨ ਨਾਲ ਹੀ ਨਟ ਬੋਲਟ ਖੁੱਲ੍ਹਦੇ ਹੁੰਦੇ ਆ, ਉਹ ਵੀ ਖੁੱਲ੍ਹ ਜਾਣ ਤੇ ਕੀ ਕੁਛ ਨੁਕਸਾਨ ਹੋਊ ਇਹ ਤੁਸੀਂ ਸੋਚਿਆ ਵੀ ਨਹੀਂ ਹੋਣਾ, ਠੀਕ ਹੈ ਨਾ। ਤੇ ਦੱਸੋ ਫਿਰ ਕਿਸਾਨ ਵੀਰੋ ਵੀਡੀਓ ਕਿਵੇਂ ਲੱਗੀ, ਹੋਰ ਵੀਡੀਓ ਵੀ ਆਪਾਂ ਪਾਵਾਂਗੇ। ਧੰਨਵਾਦ ਸਾਰਿਆਂ ਦਾ।